ਹਾਂਜੀ ਪ੍ਰਧਾਨ ਜੀ, ਪਹੁੰਚੇ ਹੋ ਹੜ੍ਹ ਪੀੜਤ ਏਰੀਏ ਦੇ ਵਿੱਚ, ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਇਸ ਵਕਤ ਅਸੀਂ ਫੱਤੇ ਵਾਲਾ ਰੈਂਪ ਤੇ ਖੜੇ ਆ ਤੇ ਪਾਣੀ ਵਧਣ ਦੇ ਹਲੇ ਵੀ ਬਹੁਤ ਚਾਂਸ ਆ, ਜਿਹੜੇ ਘਰ ਵਿੱਚ ਬੈਠੇ ਆ, ਜਿਨ੍ਹਾਂ ਨਾਲ ਖਤਰੇ ਦੇ ਚਾਂਸ ਵੱਧ ਜਾਂਦੇ ਆ, ਤੇ ਇਹ ਆਪਣੇ ਬੋਟ ਵੀ ਲੱਗੇ ਹੋਏ ਤਿੰਨ।
ਜੀ। ਜੀ। ਜੀ ਜੀ।
ਤੇ ਤੁਸੀਂ ਇੱਥੇ ਸੰਪਰਕ ਕਰੋ ਕਿ ਜਿਹੜੇ ਤਾਂ ਜਲਦ ਤੋਂ ਜਲਦ ਵੀ ਅੱਜ ਰਾਤ ਦੇ ਪਹਿਲਾਂ ਪਹਿਲਾਂ ਤਕਰੀਬਨ ਆਪਦਾ ਬੰਨ੍ਹ ਤੇ ਆ ਜਾਣ।
ਜੀ।
ਤੇ ਸਭ ਤੋਂ ਮੁੜ ਕੇ ਔਖੀ ਘੜੀ ਦੇ ਵਿੱਚ ਪਿਛਲੀ ਵਾਰ ਵਾਂਗੂ ਫੇਰ ਛੱਤਾਂ ਤੇ ਖੜ੍ਹ ਕੇ ਫੋਨ ਲਾਉਂਗੇ ਕਿ ਵੀ ਹੁਣ ਲੈ ਕੇ ਜਾਓ, ਤਾਂ ਪਾਣੀ ਦਾ ਵਹਾਅ ਵੀ ਤੇਜ਼ ਹੋ ਜਾਂਦਾ ਵਾ।
ਜੀ। ਜੀ, ਜੀ।
ਫਿਰ ਜਿਹੜੇ ਮੰਨ ਲਓ ਵੀ ਫਿਰ ਬੋਟ ਜਿਹੜੇ ਆ, ਫਿਰ ਉਹਨਾਂ ਨੂੰ ਵੀ ਅੰਦਰ ਜਾਣਾ ਔਖਾ ਹੋ ਜਾਂਦਾ।
ਜੀ ਜੀ।
ਤੇ ਆਪਾਂ ਇਹ ਬੇਨਤੀ ਕਰਦੇ ਆ, ਤੇ ਬਾਕੀ ਜੇ ਕਿਸੇ ਨੂੰ ਰਾਸ਼ਨ ਦੀ ਲੋੜ ਆ, ਤੁਸੀਂ ਸੰਪਰਕ ਕਰ ਸਕਦੇ।
ਜੀ।
ਕੱਲ੍ਹ ਨੂੰ ਆਪਣਾ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ, ਯੂਥ ਆਗੂ ਸ਼ੰਕਰ ਕਟਾਰੀਆ ਜੀ, ਉਹਨਾਂ ਦੀ ਰਹਿਨੁਮਾਈ ਹੇਠ ਕੱਲ੍ਹ ਨੂੰ ਕਾਫੀ ਰਾਸ਼ਨ ਲੈ ਕੇ ਤਕਰੀਬਨ ਸਾਰਾ ਹੀ ਜਿੰਨਾ ਹਲਕਾ ਵਾ, ਜੀਰਾ ਹਲਕਾ, ਜਿੱਥੋਂ ਤੱਕ ਨਾਲ ਖੜੇ ਆਪਾਂ।
ਜੀ। ਜੀ। ਜੀ ਜੀ।
ਤੇ ਕੱਲ੍ਹ ਨੂੰ ਰਾਸ਼ਨ ਵੰਡਾਂਗੇ, ਜੋ ਕੋਈ ਪਸ਼ੂਆਂ ਦਾ, ਕੋਈ ਕਿਸੇ ਨੂੰ ਘਰੇਲੂ ਚੀਜ਼ ਦੀ ਲੋੜ ਆ, ਕੋਈ ਪਾਣੀ ਦੀ ਲੋੜ ਆ, ਤੇ ਉਹ ਵੀ ਸੰਪਰਕ ਕਰ ਸਕਦੇ ਸਾਡੇ ਨਾਲ।
ਜੀ ਜੀ। ਜੀ ਜੀ।
ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਲੋੜ ਆ।
ਜੀ।
ਤੇ ਬਾਕੀ ਇਹ ਬੇਨਤੀ ਕਰਦੇ ਆ ਕਿ ਆਪਾਂ ਆਪਦਾ ਸੇਫ ਜਗ੍ਹਾ ਤੇ ਆ ਜਾਈਏ, ਇੱਥੇ ਕਿਸੇ ਗੱਲ ਦੀ ਆਪਾਂ ਕੋਈ ਕਮੀ ਨਹੀਂ ਆਉਣ ਦਿੰਦੇ।
ਜੀ।
ਵੀ ਆਪਾਂ ਇਕੱਲਾ ਘਰ ਨਾ ਵੇਖੀਏ ਵੀ ਆਪਾਂ ਖਰੇ ਘਰੋਂ ਕੁਛ ਕੁ ਚੋਰੀ ਹੋ ਜਾਊਗਾ।
ਜੀ।
ਜੇ ਆਪਾਂ ਇਹ ਚੀਜ਼ਾਂ ਵਾਵਾਂਗੇ, ਕੱਲ੍ਹ ਨੂੰ ਨੁਕਸਾਨ ਵੀ ਹੋ ਸਕਦਾ।
ਜੀ।
ਅੱਜ ਤਾਂ ਆਪਾਂ ਨੂੰ ਸਰਕਾਰ, ਆਪਾਂ ਵੀ ਅੜੀ ਤੇ ਪੈ ਜਾਂਦੇ ਕਿ ਵੀ ਜਿੰਨਾ ਚਿਰ ਸਿਰ ਤੋਂ ਪਾਣੀ ਨਹੀਂ ਲੰਘਦਾ, ਉਨਾ ਚਿਰ ਘਰੋਂ ਬਾਹਰ ਨਹੀਂ ਨਿਕਲਣਾ।
ਜੀ।
ਪਰ ਆਪਾਂ ਨੂੰ ਸਹੀ ਸਮੇਂ ਤੇ ਬਾਹਰ ਆਪਦਾ ਸੁਰੱਖਿਅਤ ਥਾਂ ਤੇ ਆ ਕੇ ਬਹਿ ਜਾਣਾ ਚਾਹੀਦਾ ਵਾ।
ਜੀ ਜੀ।
ਹੁਣ ਚਲੋ ਮੇਰਾ ਆਪਦਾ 40-50 ਕਿੱਲੇ ਝੋਨਾ ਡੁੱਬਾ ਹੋਇਆ ਵਾ, ਫਿਰ ਵੀ ਆਪਾਂ ਜਿੰਨੇ ਜੋਗੇ ਹੈਗੇ ਤੁਹਾਡੇ ਨਾਲ ਖੜੇ ਆ।
ਜੀ।
ਹੌਸਲਾ ਹੀ ਇੱਕ ਦੂਜੇ ਨੂੰ ਆਪਾਂ ਦੇ ਸਕਦੇ ਆ, ਕਿਉਂਕਿ ਹਲੇ ਤਾਂ 2023 ਵਾਲੀ ਨਹੀਂ ਹਲੇ ਮਾਰ ਝੱਲੀ ਗਈ।
ਜੀ। ਜੀ ਜੀ।
ਇਹ ਤਾਂ ਹਲੇ ਸਾਲ ਪਿਆ ਵਾ, ਫਿਰ ਇੱਕ ਆਪਾਂ ਨੂੰ ਮਾਰ ਸਾਰੇ ਜ਼ਿਮੀਂਦਾਰਾਂ ਭਰਾਵਾਂ ਨੂੰ ਝੱਲਣੀ ਪੈ ਰਹੀ ਆ।
ਜੀ।
ਤੇ ਬਾਈ ਆ ਕਿ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਕੇ ਹੀ ਆਪਾਂ ਕੰਮ ਕਰ ਸਕਦੇ ਆ।
ਜੀ।
ਤੇ ਬਾਕੀ ਸਾਰੇ ਤੁਸੀਂ ਸਿਆਣੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਹ ਪ੍ਰਧਾਨ ਜੀ, ਇੱਕ ਨਾ ਸਵਾਲ ਇਹ ਬਣਦਾ ਕਿ ਜਿਹੜੇ ਘਰਾਂ ਦੇ ਵਿੱਚ ਲੋਕ ਬੈਠੇ ਨੇ, ਉੱਪਰੋਂ ਬਾਰਿਸ਼ਾਂ ਪੈ ਰਹੀਆਂ ਨੇ, ਕੋਈ ਰਹਿਣ ਸਹਿਣ ਦਾ ਜਿਵੇਂ ਕੋਈ ਬਾਹਰ ਪ੍ਰਬੰਧ ਕੀਤਾ ਗਿਆ ਜਾਂ ਕੋਈ ਜਾਣਕਾਰੀ ਹੈਗੀ ਆ?
ਆਪਾਂ ਉਹ ਜਿਹੜੇ ਰੈਸਕਿਊ ਕਰ ਰਹੇ ਆ, ਉਹਨਾਂ ਵਾਸਤੇ ਆਪਾਂ ਸੈਂਟਰ ਬਣਾਇਆ ਵਾ।
ਜੀ।
ਬਾਬਾ ਸ਼ਾਮ ਸਿੰਘ ਜਿਹੜਾ ਸਕੂਲ ਆ ਅਟਾਰੀ ਆਪਣਾ ਸੀਨੀਅਰ ਸੈਕੰਡਰੀ ਫਤਿਹ ਵਾਲੇ ਦੇ ਲਖਬੀਰ ਸਿੰਘ ਮਾਸਟਰ ਜੀ ਜਿਹੜੇ ਆ ਨਾ, ਪ੍ਰਿੰਸੀਪਲ ਨੇ, ਉਹਨਾਂ ਨੇ ਸਾਰਾ ਪ੍ਰਬੰਧ ਆਪਣਾ ਸਾਥ ਦੇ ਰਿਹਾ ਜੀ।
ਫਤਿਹ ਵਾਲੇ। ਜੀ। ਜੀ ਜੀ। ਜੀ। ਜੀ।
ਰੋਟੀ ਪਾਣੀ ਵੱਲੋਂ ਜੀ ਸਾਰਾ, ਪਾਣੀ ਦੀ ਕੋਈ ਸਮੱਸਿਆ ਨਹੀਂ ਹੈਗੀ ਕਿ ਉੱਥੇ ਰਹਿਣ ਦਾ ਵਧੀਆ ਕਮਰੇ ਆ, ਸਾਰੇ ਗੱਦੇ ਲੱਗੇ ਹੋਏ ਆ।
ਜੀ ਜੀ।
ਵੀ ਉੱਥੇ ਆਪਦਾ ਰਹਿ ਵੀ ਸਕਦੇ ਆ ਕੇ ਸਾਰੇ।
ਜੀ, ਧੰਨਵਾਦ ਜੀ।
ਹਾਂਜੀ।